ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? I hope ਸਭ ਵਧੀਆ ਹੋਵੋਗੇ। ਤੇ ਲਓ ਜੀ, ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਚੀਜ਼। ਬਾਹਰ ਤੋਂ ਲੈ ਕੇ ਆਉਂਦੇ ਹਾਂ ਤਾਂ ਬਹੁਤ ਮਹਿੰਗੀ ਮਿਲਦੀ ਆ, ਤਾਂ ਇਸ ਲਈ ਅੱਜ ਮੈਂ ਤੁਹਾਨੂੰ ਘਰੇ ਬਣਾ ਕੇ ਦਿਖਾਵਾਂਗੀ। ਇੱਧਰ ਮੈਂ 1 ਕਿਲੋ ਦੁੱਧ ਲਿਆ ਤੇ ਗੈਸ ਤੇ ਰੱਖਤਾ ਹੈ। ਦੇਖੋ, ਗੈਸ ਔਨ ਕਰਕੇ ਤੇ ਇਸ ਨੂੰ ਓਨਾ ਹੀ ਗਰਮ ਕਰਨਾ ਜਿੰਨਾ ਕਿ ਆਪਣੀ ਉਂਗਲੀ ਵਿੱਚ ਜਾ ਸਕੇ। ਲਓ ਜੀ, ਗੈਸ ਨੂੰ ਬੰਦ ਕਰ ਦਿੰਦੇ ਆ। ਤਾਂ ਹੁਣ ਇਹਦੇ ਵਿੱਚ 4-5 ਚਮਚ ਪਾ ਦਾਂਗੇ ਵਿਨੀਗਰ ਦੇ। ਸੋ ਗਾਇਜ਼, ਲਓ ਜੀ, ਇਹਦੇ ਵਿੱਚ 4-5 ਚਮਚ ਪਾਵਾਂਗੇ ਜੀ ਵਿਨੀਗਰ ਤੇ ਇਸ ਨੂੰ ਅੱਛੀ ਤਰ੍ਹਾਂ ਹਿਲਾ ਲਾਂਗੇ। ਤੇ ਧਿਆਨ ਰੱਖਣਾ ਜੀ, ਦੁੱਧ ਨੂੰ ਜ਼ਿਆਦਾ ਗਰਮ ਨਹੀਂ ਕਰਨਾ, ਸਿਰਫ ਓਨਾ ਹੀ ਗਰਮ ਕਰਨਾ ਤਾਂ ਕਿ ਸਾਡੀ ਉਂਗਲੀ ਵਿੱਚ ਜਾ ਸਕੇ, ਜਿਵੇਂ ਆਪਾਂ ਦਹੀਂ ਲਗਾਈਦਾ ਆ। ਸੋ ਇਸ ਤਰ੍ਹਾਂ ਤੁਸੀਂ ਇਹਨੂੰ ਹਿਲਾਉਂਦੇ ਰਹੋ। ਲਓ ਜੀ, 1 ਮਿੰਟ ਹਿਲਾਓਗੇ ਤਾਂ ਦੇਖੋ ਸਾਡਾ ਦੁੱਧ ਫਟ ਜਾਏਗਾ, ਮਤਲਬ ਚੀਜ਼ ਬਣ ਜਾਏਗੀ। ਔਰ ਅਗਰ ਤੁਸੀਂ ਇਹਨੂੰ ਜ਼ਿਆਦਾ ਗਰਮ ਕਰੋਗੇ ਤਾਂ ਫਿਰ ਇਹਦਾ ਪਨੀਰ ਬਣ ਜਾਏਗਾ, ਬਟ ਇਹਨੂੰ ਤੁਸੀਂ ਥੋੜ੍ਹਾ ਹੀ ਗਰਮ ਕਰਨਾ। ਤੇ ਲਓ ਜੀ, ਬਾਕੀ ਜੋ ਇਹਦਾ ਐਕਸਟਰਾ ਪਾਣੀ ਰਹਿ ਜਾਏਗਾ, ਉਹਨੂੰ ਵੀ ਸੁੱਟਣਾ ਨਹੀਂ ਆ। ਸੋ ਲਓ ਜੀ, ਇਸ ਨੂੰ ਛਾਣ ਲੈਂਦੇ ਆ, ਇਹਦਾ ਪਾਣੀ ਅਲੱਗ ਕੱਢ ਲੈਂਦੇ ਆ। ਗਾਇਜ਼, ਇਸ ਨੂੰ ਛਾਣ ਲੈਂਦੇ ਆ ਤੇ ਲਓ ਜੀ, ਇਸ ਨੂੰ ਇਸ ਤਰ੍ਹਾਂ ਲਓ ਜੀ, ਇਸ ਤਰ੍ਹਾਂ ਤੁਹਾਡੀ ਚੀਜ਼ ਬਣ ਚੁੱਕੀ ਆ। ਤੇ ਹੁਣ ਜਿਹੜਾ ਇਹਦਾ ਪਾਣੀ ਕੱਢਿਆ ਇਹਦੇ ਚੋਂ ਆਪਾਂ, ਇਹਦੇ ਵਿੱਚ 1 ਚਮਚ ਨਮਕ ਦਾ ਪਾ ਕੇ ਤੇ ਫਿਰ ਤੋਂ ਇਸ ਨੂੰ ਉਹਦੇ ਵਿੱਚ ਰੱਖਾਂਗੇ। ਪਹਿਲਾਂ 2 ਮਿੰਟ ਇਹਨੂੰ ਇਸੇ ਤਰ੍ਹਾਂ ਰਹਿਣ ਦਿਓ ਤਾਂ ਕਿ ਇਹਦੇ ਵਿੱਚੋਂ ਸਾਰਾ ਪਾਣੀ ਨਿਕਲ ਜਾਏ। ਤੇ ਲਓ ਜੀ, ਇਹਨੂੰ ਹੁਣ ਇਸ ਤਰ੍ਹਾਂ ਆਪਾਂ ਕੱਢ ਲਾਂਗੇ। ਤੇ ਇਹ ਜੋ ਪਾਣੀ ਵਿੱਚ ਹੈ, ਇਹਦੇ ਵਿੱਚ 1 ਚਮਚ ਪਾਵਾਂਗੇ ਨਮਕ ਦਾ। ਲਓ ਜੀ, ਇੱਧਰ ਪਾ ਲਾਂਗੇ ਨਮਕ। ਇਹਨੂੰ ਮਿਕਸ ਕਰਕੇ ਤੇ ਦੁਬਾਰਾ ਫਿਰ ਚੀਜ਼ ਨੂੰ ਇਹਦੇ ਵਿੱਚ ਹੀ ਪਾਵਾਂਗੇ। ਲਓ ਜੀ, ਇਸ ਤਰ੍ਹਾਂ। ਲਓ ਜੀ, ਹੁਣ 2 ਮਿੰਟ ਹੋ ਗਏ ਤੇ ਇਹਨੂੰ ਕੱਢ ਲੈਂਦੇ ਆ। ਤੇ ਹੁਣ ਇਸ ਨੂੰ ਕਾਟਨ ਦੇ ਕੱਪੜੇ 'ਚ ਲਪੇਟ ਕੇ ਤੇ ਫਰੀਜ਼ਰ ਦੇ ਵਿੱਚ 4-5 ਘੰਟੇ ਲਈ ਰੱਖ ਦਿੰਦੇ ਹਾਂ। ਤੇ ਮਿਲਦੇ ਆ ਤੁਹਾਨੂੰ 4 ਘੰਟੇ ਬਾਅਦ ਜੀ। ਇਹਨੂੰ ਰੱਖੋ ਫਰੀਜ਼ਰ 'ਚ। ਲਓ ਜੀ, ਮੈਂ ਕੱਪੜੇ 'ਚ ਨਹੀਂ, ਇਸ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖਾਂਗੀ। ਇਸ ਨੂੰ 4-5 ਘੰਟੇ ਲਈ ਫਰੀਜ਼ਰ 'ਚ ਰੱਖਾਂਗੇ। ਲਓ ਜੀ, ਗਾਇਜ਼, ਲਓ ਜੀ, 2 ਘੰਟੇ ਹੋ ਗਏ ਆ ਤਾਂ ਮੈਂ ਪਹਿਲਾਂ ਹੀ ਕੱਢ ਲਈ ਆ। 4-5 ਘੰਟੇ ਨਹੀਂ, 2 ਘੰਟੇ ਦੇ ਵਿੱਚ ਹੀ ਹੋ ਗਈ ਆ। ਤਾਂ ਦੇਖੋ, ਤੁਹਾਨੂੰ ਮੈਂ ਚੈੱਕ ਕਰਵਾਵਾਂਗੀ। ਸੋ ਲਓ ਜੀ, ਚੀਜ਼ ਬਣ ਚੁੱਕੀ ਆ ਤੇ ਹੁਣ ਮੈਂ ਤੁਹਾਨੂੰ ਯੂਜ਼ ਕਰਕੇ ਦਿਖਾਵਾਂਗੀ। ਇੱਧਰ ਫਰਾਈ ਪੈਨ ਰੱਖਤਾ ਹੈ ਤੇ ਇਹਦੇ ਤੇ ਮੈਂ ਰੱਖਾਂਗੀ ਦੋ ਬਰਾਊਨ ਬ੍ਰੈਡ। ਤੇ ਪੀਜ਼ਾ ਬੇਸ ਨਹੀਂ ਹੈ ਮੇਰੇ ਕੋਲ, ਮੈਂ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੀ। ਤੇ ਇਹਦੇ ਉੱਪਰ ਲਗਾਵਾਂਗੀ ਮੈਂ ਪੀਜ਼ਾ ਪਾਸਤਾ ਸੌਸ ਸਭ ਤੋਂ ਪਹਿਲਾਂ। ਸੋ ਗੁਰਦੁਆਰਾ ਸਾਹਿਬ ਦੀ ਆਵਾਜ਼ ਆ ਰਹੀ ਆ, ਕੀਰਤਨ ਹੋ ਰਿਹਾ ਹੈ ਗੁਰਦੁਆਰੇ। ਸੋ ਲਓ ਜੀ, ਇੱਧਰ ਲਗਾਤੀ ਹੈ ਸੌਸ, ਪੀਜ਼ਾ ਸੌਸ। ਤੇ ਹੁਣ ਮੈਂ ਇਹਦੇ ਉੱਪਰ ਪਾਵਾਂਗੀ ਚੀਜ਼। ਸਿਰਫ ਮੈਂ ਤੁਹਾਨੂੰ ਦਿਖਾਣਾ ਹੀ ਆ। ਆ ਲਓ ਜੀ, ਇਹ ਜਿਹੜੀ ਮੈਂ ਚੀਜ਼ ਬਣਾਈ ਆ, ਤਾਂ ਦੇਖੋ ਇਸ ਤਰ੍ਹਾਂ ਦੀ ਬਣੀ ਆ। ਤੇ ਚਲੋ ਜੀ, ਸੋ ਗਾਇਸ, ਲਓ ਜੀ, ਇਸ ਨੂੰ ਨਾ ਥੋੜਾ ਕੱਟ ਲੈਂਦੇ ਆ। ਤਾਂ ਦੇਖੋ, ਕਿਉਂਕਿ ਮੈਂ ਇਹਨੂੰ ਪਾਵਾਂਗੀ ਇਹਦੇ ਤੇ। ਸੋ ਦੇਖੋ, ਤੁਹਾਨੂੰ ਬਾਹਰੋਂ ਲੈਣ ਦੀ ਜ਼ਰੂਰਤ ਨਹੀਂ ਹੈ, ਘਰੇ ਹੀ ਬਣਾਓ ਇਸ ਤਰ੍ਹਾਂ। ਵਾਹਿਗੁਰੂ ਜੀ। ਲਓ ਜੀ, ਤੇ ਇਸ ਨੂੰ ਥੋੜੀ ਦੇਰ ਢੱਕਾਂਗੇ ਤਾਂ ਕਿ ਮੈਲਟ ਹੋ ਜਾਏ। ਲਓ ਜੀ, ਇਸ ਨੂੰ ਢੱਕ ਦਿੰਦੇ ਹਾਂ। ਤਾਂ ਗੈਸ ਨੂੰ ਸਿਮ ਤੇ ਕਰਾਂਗੀ। ਵੈਸੇ ਤਾਂ ਮੈਂ ਮਾਈਕਰੋ 'ਚ ਵੀ ਤੁਹਾਨੂੰ ਦਿਖਾ ਸਕਦੀ ਸੀ, ਬਟ ਸਾਰਿਆਂ ਦੇ ਕੋਲ ਮਾਈਕਰੋ ਨਹੀਂ ਹੁੰਦਾ, ਇਸ ਕਰਕੇ ਮੈਂ ਤੁਹਾਨੂੰ ਫਰਾਈ ਪੈਨ 'ਚ ਬਣਾ ਕੇ ਦਿਖਾ ਰਹੀ ਹਾਂ। ਤੇ ਗਾਇਸ, 5 ਮਿੰਟ ਹੋ ਗਏ, ਤਾਂ ਚਲੋ ਦੇਖਦੇ ਹਾਂ, ਚੈੱਕ ਕਰਦੇ ਹਾਂ। ਸੋਨੇ ਉਠਾਓ। ਗਰਮ। ਸੋ ਲਓ ਜੀ। ਸੋ ਗਾਇਸ, ਲਓ ਜੀ, ਮੈਂ ਚੀਜ਼ ਬਣਾਈ ਸੀ ਬਟ ਬਣੀ ਨਹੀਂ ਉਵੇਂ। ਤੇ ਤੁਸੀਂ ਵੀ ਇਸ ਤਰ੍ਹਾਂ ਟਰਾਈ ਨਹੀਂ ਕਰਨਾ, ਕਿਉਂਕਿ ਟੇਸਟ ਤਾਂ ਵੈਸੇ ਚੀਜ਼ ਦਾ ਹੀ ਸੀ, ਬਟ ਚੀਜ਼ ਹੀ ਬਣੀ ਨਹੀਂ ਉਹ। ਤਾਂ ਇਸ ਕਰਕੇ ਤੁਸੀਂ ਟਰਾਈ ਨਾ ਕਰਿਓ, ਕਿਉਂਕਿ ਇਹ ਫੇਕ ਹੀ ਹੁੰਦਾ ਹੈ। ਵੀਡੀਓਜ਼ ਜਿਹੜੀਆਂ ਬਣਾਈਆਂ ਹੋਈਆਂ ਇਹਦੇ ਤੇ ਮੈਂ ਦੇਖੀਆਂ, ਜਿਨ੍ਹਾਂ ਨੂੰ ਦੋ ਵਾਰ ਮੈਂ ਦੇਖ ਕੇ ਤਾਂ ਬਣਾਇਆ, ਬਟ ਉਵੇਂ ਦੀ ਨਹੀਂ ਬਣੀ। ਤਾਂ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਕਿਉਂਕਿ ਮੈਂ ਤੁਹਾਨੂੰ ਸਹੀ ਦੱਸਾਂਗੀ, ਗਲਤ ਨਹੀਂ ਦੱਸਾਂਗੀ। ਜਿਵੇਂ ਸਾਰੇ ਦੱਸਦੇ ਆ ਕਿ ਹਾਂ ਚੀਜ਼ ਬਣ ਗਈ ਇਸ ਤਰ੍ਹਾਂ ਹੈ, ਬਿਲਕੁਲ ਵੀ ਨਹੀਂ ਬਣੀ। ਮਤਲਬ ਟੇਸਟ ਬਣ ਗਿਆ, ਉਵੇਂ ਦਾ ਹੀ ਟੇਸਟ ਸੀਗਾ, ਬਟ ਚਲੋ। ਹੋਰ ਲਓ ਜੀ, ਗੁਰੂ ਘਰ ਦੇ ਕਰ ਲਓ ਦਰਸ਼ਨ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਪਲੀਜ਼ ਜ਼ਰੂਰ ਦੱਸਣਾ। ਤੇ ਮੈਂ ਜੋ ਵੀ ਸੀ ਮੈਂ ਤੁਹਾਨੂੰ ਸੱਚ ਦੱਸਤਾ ਕਿ ਸੇਮ ਉਵੇਂ ਦੀ ਚੀਜ਼ ਨਹੀਂ ਬਣੀ ਹੈਗੀ। ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.